ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਦੀ ਵੀਡੀਓ ਵਿੱਚ ਇੱਕ HF ਕਰੌਸ ਵਹਿੜ ਵਿਕਰੀ ਲਈ ਆ, ਵਿਕਾਊ ਆ, ਫਾਰ ਸੇਲ ਆ। ਥੋੜ੍ਹੇ ਦਿਨਾਂ ਦੀ ਸੂਈ ਵੀ ਆ। ਕਰਦੇ ਆ ਆਪਾਂ ਮਾਲਕ ਨਾਲ ਗੱਲ, ਕੀ ਡਿਟੇਲ ਆ, ਕਿੰਨਾ ਬੌਲਾ ਤਿਆਰ ਆ, ਸੂਆ ਕਿੰਨਵਾਂ। ਤੇ ਇਹ ਵੀਡੀਓ ਜੋ ਬਣਾ ਰਹੇ ਆ ਪਿੰਡ ਜੰਗੀਆਣਾ, ਜੰਗੀਆਣਾ ਪਿੰਡ ਬਰਨਾਲਾ ਜ਼ਿਲ੍ਹੇ ਦਾ ਪਿੰਡ ਆ, ਭਦੌੜ ਦੇ ਨੇੜੇ। ਇਸ ਪਿੰਡ ਦੇ ਵਿੱਚੋਂ ਆਪਾਂ ਕਾਫੀ ਵੀਡੀਓ ਪਾਉਂਦੇ ਰਹਿੰਦੇ ਆਪਣੇ ਚੈਨਲ ਤੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਵਹਿੜ ਵਿਕਾਊ ਆ ਜੀ?
ਹਾਂਜੀ।
ਇਹਦੇ ਬਾਰੇ ਦੱਸੋ, ਇਹਦਾ ਸੂਆ ਕਿੰਨਵਾਂ ਜੀ?
ਪਹਿਲਾ ਸੂਆ ਜੀ।
ਪਹਿਲਾ ਸੂਆ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 15 ਦਿਨ ਹੋ ਗਏ ਜੀ।
15 ਦਿਨ।
ਹਾਂਜੀ।
ਕਿੰਨਾ ਹੁਣ ਦੁੱਧ ਤਿਆਰ ਹੈ ਇਹਦੇ ਥੱਲੇ?
10 ਕਿੱਲੋ ਜੀ।
10 ਕਿੱਲੋ।
ਹਾਂਜੀ।
ਤੇ ਮਗਰ ਇਹਦੇ ਬੱਸੀ ਹੈ ਜੀ। ਸੱਜਣੋ, ਆ ਬੱਸੀ ਆ, ਚੰਗੇ ਕੱਦ ਕਾਠ ਵਾਲੀ ਆ ਤੇ ਬਹੁਤ ਚੰਗੀ ਅੱਗੇ ਗਰੋਥ ਕਰੂਗੀ। ਆਹ ਵਹਿੜ ਆ ਜੀ, 10 ਕਿੱਲੋ ਦੁੱਧ ਤਿਆਰ ਆ, ਪਹਿਲਾ ਸੂਆ। ਤੇ ਬਾਈ ਜੀ ਆਪਣਾ ਨਾਮ?
ਜਸਵੰਤ ਸਿੰਘ।
ਜਸਵੰਤ ਸਿੰਘ ਬਾਈ ਦਾ ਨਾਮ ਆ, ਪਿੰਡ ਜੰਗੀਆਣਾ, ਪਿੰਡ ਦੇ ਬਾਹਰਲੀ ਸਾਈਡ ਘਰ ਆ ਬਾਈ ਦਾ, ਕਾਲੇ ਨਾਂ ਨਾਲ ਜਾਣਿਆ ਜਾਂਦਾ ਬਾਈ। ਤੇ ਬਾਈ ਜੀ ਇਹਦਾ ਮੁੱਲ ਕੀ ਕਰਦੇ ਹੋ?
50,000 ਜੀ।
50,000 ਮੁੱਲ ਕਰਦੇ ਹੋ?
ਹਾਂਜੀ।
ਕੋਈ ਮਾਣ ਤਾਣ?
ਮਾਣ ਤਾਣ ਕਰ ਦਾਂਗੇ ਮੌਕੇ ਤੇ।
ਹਾਂਜੀ ਮਿੱਤਰੋ, ਬਾਈ ਨੇ ਮੁੱਲ 50 ਕਰਿਆ ਗਾ ਤੇ ਮਾਣ ਤਾਣ ਕਹਿੰਦਾ ਕਰ ਦੇਵਾਂਗੇ। ਤੁਸੀਂ ਆਪਦੀ ਪਰਖ ਪੜਤਾਲ ਤੁਸੀਂ ਕਰਨੀ ਆ, ਦੋ ਡੰਗ ਚੋ ਕੇ ਵੇਖੋ, ਚਾਰ ਵੇਖੋ। ਆਪਣਾ ਕੰਮ ਆ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਦੀ ਕਰਨੀ, ਪਰਖ ਪੜਤਾਲ ਤੁਸੀਂ ਕਰਨੀ ਆ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
78144 ਜੀ, 09165।
ਦੁਬਾਰੇ ਫੇਰ ਬੋਲ ਦਿਓ।
78144 09165 ਜੀ।
ਹਾਂਜੀ ਮਿੱਤਰੋ, ਆਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਈ ਨੇ ਕੰਟੈਕਟ ਨੰਬਰ ਤੁਹਾਨੂੰ ਦੇਤਾ, ਪਿੰਡ ਜੰਗੀਆਣਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਧੰਨਵਾਦ ਬਾਈ ਜੀ ਸਾਰੇ ਵੀਰਾਂ।